ਬਹਾਦਰੀ ਦੀਆਂ ਮਿਸਾਲਾਂ ਪੇਸ਼ ਕੀਤੀਆਂ ਜਾਂਦੀਆਂ ਨੇ। ਫਰਜ਼ ਪ੍ਰਤੀ ਨਿਸ਼ਠਾ ਦੇ ਚਲਦੇ ਉਹ ਕਈ ਵਾਰ ਵੱਡੇ ਵੱਡੇ ਸਨ ਜਿਹੜਾ ਹੈ ਸਨਮਾਨ ਪ੍ਰਾਪਤ ਕਰ ਚੁੱਕੇ ਨੇ, ਇਤਿਹਾਸ ਵਿੱਚ ਰਚ ਚੁੱਕੇ ਨੇ। ਅਜਿਹਾ ਇੱਕ ਇਤਿਹਾਸ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸੇਖਵਾਂ ਦੇ ਮਲਕੀਤ ਸਿੰਘ ਨੇ ਦੁਹਰਾਇਆ ਹੈ, ਜਿਸ ਦੇ ਬਦਲੇ ਉਹਨਾਂ ਨੂੰ ਦੇਸ਼ ਦਾ ਸਰਵਉੱਚ ਸਨਮਾਨ ਸ਼ੌਰਿਆ ਚੱਕਰ ਦੇਸ਼ ਦੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਵੱਲੋਂ ਭੇਟ ਕੀਤਾ ਗਿਆ। ਇਸ ਸਨਮਾਨ ਨੂੰ ਪ੍ਰਾਪਤ ਕਰਨ ਉਪਰੰਤ ਮਲਕੀਤ ਸਿੰਘ ਪੁੱਤਰ ਨਰਿੰਦਰ ਸਿੰਘ ਅੱਜ ਆਪਣੀ ਜੱਦੀ ਘਰ ਸੇਖਵਾਂ ਦੇ ਵਿਖੇ ਪਹੁੰਚੇ, ਜਿੱਥੇ ਪਿੰਡ ਦੇ ਲੋਕਾਂ ਅਤੇ ਪਰਿਵਾਰ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਪਰ ਹੈਰਾਨੀ ਦੀ ਗੱਲ ਹੈ ਕਿ ਨੌਜਵਾਨ ਦਾ ਸਵਾਗਤ ਕਰਨ ਦੇ ਲਈ ਜ਼ਿਲ੍ਹੇ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਉੱਥੇ ਨਹੀਂ ਪਹੁੰਚਿਆ।
ਕੀ ਨਾਮ ਜੀ?
ਕੁਲਦੀਪ ਕੌਰ।
ਗੁਰੂ ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ, ਅੱਜ ਉਹ ਮਾਨ ਪ੍ਰਾਪਤ ਕਰਕੇ ਵਾਪਸ ਆਏ ਆਪਣੇ ਘਰ?
ਹਾਂਜੀ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਜੀ।
ਜਦੋਂ ਉਸ ਵੇਲੇ ਉਹ ਘਟਨਾ ਵਾਪਰੀ ਸੀ, ਉਦੋਂ ਕੀ ਮਨ ਚ ਆ ਰਿਹਾ ਸੀ ਜਦੋਂ ਉਹਨਾਂ ਦੇ ਗੋਲੀਆਂ ਦੋ ਵੱਜੀਆਂ ਹੋਈਆਂ ਸੀ? ਕੋਈ ਨਹੀਂ, ਮਨ ਨਾ ਭਰੋ, ਹੁਣ ਖੁਸ਼ੀ ਦਾ ਮੌਕਾ ਹੈ।
ਹਾਂਜੀ ਹਾਂਜੀ, ਬਸ ਇਹੀ ਕਹਿਣਾ ਚਾਹੁੰਦੀ ਕਿ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਅਸੀਂ ਆਹ ਖੁਸ਼ੀ ਮਨਾਉਂਦੇ ਜੀ।
ਹੂੰ।
ਹਾਂਜੀ।
ਉਸ ਵੇਲੇ ਕਿਵੇਂ ਸੂਚਨਾ ਮਿਲੀ ਸੀ ਤੁਹਾਨੂੰ ਇਹਨਾਂ ਬਾਰੇ?
ਸ਼ਾਮ ਨੂੰ ਸੱਤ ਵਜੇ ਇਹਨਾਂ ਨੇ ਫੋਨ ਕੀਤਾ ਸੀ, ਫਿਰ ਦੀਦੀ ਨੂੰ ਕੀਤਾ ਸੀ, ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇੱਦਾਂ, ਤੇ ਫਿਰ ਯਕਦਮ ਮੰਮੀ ਰੋਣ ਲੱਗ ਗਏ। ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ, ਫਿਰ ਅਸੀਂ ਗੱਲ ਕੀਤੀ, ਫਿਰ ਥੋੜ੍ਹਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜ੍ਹਾ ਠੀਕ ਹੈ।
ਉਸ ਵੇਲੇ ਤਾਂ ਮਨ ਭਰ ਗਿਆ, ਪਰ ਜਦੋਂ ਸ਼ੌਰਿਆ ਚੱਕਰ ਦੇ ਵਾਸਤੇ ਨਾਮ ਅਨਾਉਂਸ ਹੋਇਆ, ਉਦੋਂ ਕੀ ਮਨ ਚ ਆਇਆ?
ਹਾਂਜੀ, ਉਦੋਂ ਵਧੀਆ ਲੱਗਿਆ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਬਸ।
ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਭਵਨ 'ਚ?
ਹਾਂਜੀ।
ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇ ਰਹੇ ਸੀ ਸ਼ੌਰਿਆ ਚੱਕਰ, ਉਹ ਤੁਹਾਨੂੰ ਕਿੰਨਾ ਕੁ ਮਹਿਸੂਸ ਹੋ ਰਿਹਾ ਸੀ ਮਾਣ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਹੋਰ ਤੁਹਾਡੇ ਵਰਗੀਆਂ ਵਾਈਫਸ ਹੈਗੀਆਂ ਇੱਦਾਂ ਹੀ ਆਰਮੀ ਮੈਨ ਦੀਆਂ?
ਹਾਂਜੀ, ਬਸ ਜੀ।
ਚਲੋ।
ਮੈਂ ਸੂਬੇਦਾਰ ਚੌਂਚਰ ਸਿੰਘ ਸੇਖਵਾਂ ਬੜਾ ਅੱਜ ਮਾਣ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ C R P F ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਾ। ਇਹ ਨਗਰ ਦੇ ਵਿੱਚ ਪਹਿਲਾ ਹੀ ਜਵਾਨ ਹੈ ਜੋ ਸੂਰਿਆ ਚੱਕਰ ਲੈ ਕੇ ਆਇਆ। ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰੈਂਕ ਤੇ ਪੈਨਸ਼ਨ ਆਏ ਨੇ, ਪਰ ਅੱਜ ਬਹੁਤ ਮਾਣ ਹੈ, ਨਗਰ ਦਾ ਨਾਂ ਉੱਚਾ ਕੀਤਾ। ਨਗਰ ਨੂੰ ਬਹੁਤ ਬਹੁਤ ਵਧਾਈਆਂ ਨੇ, ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਨੇ। ਬਹੁਤ ਬਹੁਤ ਧੰਨਵਾਦ।
ਪਿੰਡ ਦਾ ਨੌਜਵਾਨ ਜਿਹੜਾ ਸ਼ੌਰਿਆ ਚੱਕਰ ਲੈ ਕੇ ਆਇਆ। ਸਰਪੰਚ ਸਾਹਿਬ, ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਜੋਗਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪਿੰਡ ਪਹੁੰਚਿਆ ਨੌਜਵਾਨ ਦੇਸ਼ ਦਾ?
ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਇਹ ਪਹਿਲਾ ਸਿੱਖ ਸਵਾਰ ਜਿਹਨੇ ਸੂਰਿਆ ਚੱਕਰ ਸਾਡੇ ਪਿੰਡ 'ਚ ਪ੍ਰਾਪਤ ਕੀਤਾ, ਤੇ ਸਾਨੂੰ ਇਹ ਤੇ ਮਾਣ ਵੀ ਆ ਕਿ ਇੰਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਅ, ਵਾਪਸੀ ਸਹੀ ਸਲਾਮਤ ਲੈ ਕੇ, ਸਾਨੂੰ ਇਹ ਤੇ ਮਾਣ ਹੈ ਜੀ, ਸਾਨੂੰ ਗਰਵ ਹੈ ਜੀ।
ਤੇ ਅੱਜ ਫਿਰ ਕਿੱਦਾਂ ਦਾ ਸਵਾਗਤ ਕੀਤਾ?
ਸਾਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਲੱਗਾ, ਬਹੁਤ ਵਧੀਆ ਪ੍ਰੋਗਰਾਮ ਲੱਗਾ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਨੂੰ?
ਅਸੀਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਭਰਤੀ ਹੋ ਕੇ ਨੌਕਰੀਆਂ ਵੱਲ ਧਿਆਨ ਦਿਓ।
ਕਰਦੇ ਸੀ। ਨਾਨਕੇ ਪਰਿਵਾਰ ਚੋਂ ਦਾ ਨਾਨਾ ਜੀ ਆਰਮੀ ਦੇ ਸੂਬੇਦਾਰ, ਦੋ ਨੇ ਲੜਾਈਆਂ, ਪੈਂਹਠ ਇਕਹੱਤਰ ਲੜਾਈ ਲੜੀ। ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ, ਬਾਕੀ ਭਣੋਈਆ ਉਹਨਾਂ ਦਾ ਆਰਮੀ ਦੇ ਵਿੱਚ ਹੈ। ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨਾ।
ਗੁੱਟੀ ਦਾ ਮਤਲਬ ਆਰਮੀ ਦੇ ਨਾਨਕੇ?
ਨਾਨਕਾ ਨਾਨਾ ਜੀ।
ਠੀਕ ਹੈ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਡਾਕਟਰੀ ਕਰ ਕਰਕੇ ਤੇ ਮਾਣ ਖੱਟਿਆ ਹੀ ਖੱਟਿਆ, ਅੱਜ ਪੁੱਤ ਨੇ ਸਿਰ ਹੋਰ ਉੱਚਾ ਕਰਤਾ।
ਬਹੁਤ ਮਾਣ ਆ ਮੈਨੂੰ, ਮਤਲਬ ਵੀ ਸਾਡੇ ਪਰਿਵਾਰ ਦਾ ਇਹਨੇ ਨਾਂ ਰੋਸ਼ਨ ਕੀਤਾ।
ਹੂੰ ਹੂੰ ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਹੋਰ ਵੀ ਹੈਗਾ ਸ਼ੌਰਿਆ ਚੱਕਰ ਪ੍ਰਾਪਤ ਪਿੰਡ ਦਾ?
ਪਿੰਡ ਦਾ ਹੀ ਪਿੰਡ ਦਾ ਹੀ ਨਾਂ, ਹੋਰ ਨਹੀਂ ਕੋਈ ਹੈਗਾ, ਇਹੋ ਹੀ ਹੈ ਸਿਰਫ। ਮੇਰਾ ਡਿਸਟ੍ਰਿਕਟ ਵਿੱਚ ਜਦੋਂ ਜਦੋਂ ਅਸੀਂ ਗਏ ਆ ਰਾਸ਼ਟਰਪਤੀ ਭਵਨ, ਤਿੰਨ ਸਰਦਾਰ ਹੀ ਤਿੰਨਾਂ ਫੌਜਾਂ ਦੇ ਵਿੱਚੋਂ ਜਿਨ੍ਹਾਂ ਨੂੰ ਸ਼ੌਰਿਆ ਚੱਕਰ ਮਿਲੇ।
ਤੇ ਜਦੋਂ ਇਹਨਾਂ ਨੇ ਲਿਆ ਰਾਸ਼ਟਰਪਤੀ ਫਿਰ ਉਦੋਂ ਕੀ ਹੋ ਗਿਆ?
ਮਤਲਬ ਬੜੀ ਖੁਸ਼ੀ ਹੋਈ।
ਹੂੰ ਤੇ ਜਦੋਂ ਇਹ ਫੌਜ 'ਚ ਭਰਤੀ ਹੋਣ ਲਈ ਕਿੱਦਾਂ ਇਹਨਾਂ ਨੇ ਕਿਹਾ ਸੀ ਤੁਹਾਨੂੰ ਵੀ ਇਹਨਾਂ ਫੌਜ 'ਚ ਹੀ ਜਾਣਾ ਜਾਂ ਕੀ ਇਹਨਾਂ ਦਾ ਇਰਾਦਾ?
ਨਹੀਂ, ਇਹਦਾ ਮੁੱਢ ਤੋਂ ਹੀ ਇਰਾਦਾ, ਇਹਨੇ ਭਰਤੀਆਂ ਵੇਖੀਆਂ, ਬਾਅਦ ਚ ਫਿਰ ਚਲੋ ਮਤਲਬ ਵੀ ਬਾਅਦ ਚ ਸੀ ਆਰ ਪੀ ਚ ਹੋ ਗਿਆ, ਫਿਰ ਤੇ ਆਪਣਾ ਮਿਹਨਤ ਕੀਤੀ, ਕੋਬਰਾ ਕਮਾਂਡੋ ਚ ਹੋ ਗਿਆ।
ਹੂੰ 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 ਹੂੰ। ਠੀਕ। ਤੇ ਕਿੰਨੇ ਆਪਣੇ ਪਰਿਵਾਰ 'ਚ ਅਹ, ਬੱਚੇ ਹੈਗੇ ਆ?
ਹਾਂਜੀ, ਮੇਰੇ ਇੱਕ ਹੈਗਾ ਵਾ, ਉਹ ਦੁਬਈ ਆ, ਇਹ ਤੋਂ ਛੋਟਾ ਗਗਨਦੀਪ ਸਿੰਘ।
ਤੁਹਾਡੇ ਤੁਹਾਡੇ ਕਿੰਨੇ ਬੇਟੇ? ਹੂੰ ਠੀਕ ਠੀਕ ਹੈ। ਤੇ ਕਿੱਥੇ ਪੋਸਟਡ ਹੋ ਰਿਹਾ?
ਨਾਮ ਮੇਰਾ ਮਲਕੀਤ ਸਿੰਘ, ਪੋਸਟ ਛੱਤੀਸਗੜ੍ਹ, ਦੋ ਸੌ ਇੱਕ ਕੋਬਰਾ।
ਕਿਵੇਂ ਮਹਿਸੂਸ
ਬਹੁਤ ਜ਼ਿਆਦਾ ਗਰਵ ਕੀ ਬਾਤ ਹੈ, ਮਹਿਸੂਸ ਹੋ ਰਿਹਾ ਮੇਰੇ ਕੋ।
ਹੂੰ ਕੈਸਾ ਲੱਗਾ?
ਹਾਂਜੀ, ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ। ਹਾਂਜੀ, ਬਹੁਤ ਵਧੀਆ ਲੱਗਾ।
ਤੇ ਉਹ
ਇਹ ਘਟਨਾ ਤੀਹ ਇੱਕ ਦੋ ਹਜ਼ਾਰ ਚੌਵੀ ਨੂੰ ਵੱਜੀ ਸੀ, ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਸੀ, ਨਵਾਂ ਕੈਂਪ, ਉੱਥੇ ਨਕਸਲੀਆਂ ਨੇ ਸਾਡੇ ਤੇ ਐਨਕਾਊਂਟਰ ਸ਼ੁਰੂ ਹੋ ਗਿਆ। ਉੱਥੇ ਐਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ, ਇੱਕ ਛਾਤੀ ਔਰ ਇੱਕ ਮੇਰੇ ਡੋਲੇ ਤੇ ਗੋਲੀ ਲੱਗੀ। ਠੀਕ ਹੈ ਜੀ। ਤੇ ਜਿਹੜੇ ਨਕਸਲੀ ਉਧਰ ਆਪਣੇ ਮੇਰੇ ਸਾਥੀ ਵੱਲ ਆ ਰਹੇ ਤੇ ਉਹਨਾਂ ਨੂੰ ਰੋਕਿਆ ਔਰ ਪਿੱਛੇ ਪਿੱਛੇ ਭੇਜਿਆ ਉਹਨਾਂ ਨੂੰ। ਇੱਕ ਬੰਦਾ ਹੈ ਆਪਣਾ, ਅਹ ਪਰ ਉਹ ਬਾਅਦ ਵਿੱਚ ਹਸਪੀਟਲ 'ਚ ਜਾ ਕੇ ਡੈਥ ਹੋ ਗਿਆ। ਹਾਂਜੀ, ਨਾ, ਦੇਸ਼ ਵਾਸਤੇ ਤਾਂ ਬ- ਗਰਵ ਕੀ ਬਾਤ ਆ, ਮਤਲਬ ਕਿ ਆਪਾਂ ਜਦ ਮਤਲਬ ਫੌਜ 'ਚ ਭਰਤੀ ਹੁੰਦੇ ਆ, ਹਾਂ, ਤੇ ਸਾਨੂੰ ਹਰ ਇੱਕ ਨੂੰ ਮਤਲਬ ਫੌਜ 'ਚ ਜਾ ਕੇ ਅੱਛੇ ਕੰਮ, ਚੰਗੇ ਕੰਮ ਕਰਨੇ ਚਾਹੀਦੇ ਹਨ। ਠੀਕ ਹੈ ਜੀ। ਹਾਂਜੀ, ਬਹੁਤ ਗਰਵ ਦੀ ਗੱਲ ਹੈ ਜੋ ਮਤਲਬ ਕਿ ਇਹ ਉਹਦੇ ਵਿੱਚ ਮਤਲਬ ਕਿ ਨਾ ਇਹ ਸ਼ੌਰਿਆ ਚੱਕਰ ਦੇ ਨਾਮ ਆਇਆ ਮੇਰਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ, ਹਾਂ, ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਹਾਂਜੀ, ਨੌਜਵਾਨਾਂ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਮਤਲਬ ਫੌਜ ਵੱਲ ਵੱਧ ਤੋਂ ਵੱਧ ਮਤਲਬ ਕਿ ਆਪਣਾ ਜੋ ਫੌਜ ਦੇ ਵਿੱਚ ਭਰਤੀ।